ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਵੀਰ ਭਰਾ ਠੀਕ ਠਾਕ ਹੋਵੋਗੇ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਹੈ ਕਣਕ ਦੀ ਜਿਹੜੀ ਨਵੀਂ ਕਿਸਮ ਆਈ ਹੈ pbw 872। ਇਹ ਕਿਸਮ ਦੇ ਬਹੁਤ ਚਰਚੇ ਹੈ ਤੇ ਕਿਸਾਨਾਂ ਵੱਲੋਂ ਇਸ ਵਾਰ ਜਿਹੜੀ ਇਹ ਕਿਸਮ ਸਭ ਤੋਂ ਵੱਡੇ ਰਕਬੇ ਦੇ ਵਿੱਚ ਜਿਹੜੀ ਬਿਜਾਈ ਕੀਤੀ ਜਾ ਰਹੀ ਹੈ। ਤੇ ਅੱਜ ਆਪਾਂ 872 ਕਣਕ ਦੇ ਬਾਰੇ, ਨਵੀਂ ਕਿਸਮ ਹੈ, ਇਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਵੀ ਬਿਜਾਈ ਕਰਨ ਦਾ ਸਹੀ ਸਮਾਂ ਕਦੋਂ ਹੈ, ਕਦੋਂ ਆਪਾਂ ਨੇ ਜਿਹੜੀ ਇਸ ਕਿਸਮ ਦੀ ਬਿਜਾਈ ਆਪਾਂ ਕਰ ਸਕਦੇ ਹੈ, ਤੇ ਬਾਕੀ ਖਾਦਾਂ ਆਪਾਂ ਕਿਹੜੀ ਕਿਹੜੀ ਆ, ਕਿੰਨੀਆਂ ਕੁ ਦੂਜੀਆਂ ਕਿਸਮਾਂ ਦੇ ਨਾਲੋਂ ਆਪਾਂ ਕਿਹੜੀ ਕਿਹੜੀ ਖਾਦ ਇਹਦੇ ਵਿੱਚ ਵੱਧ ਪਾ ਸਕਦੇ ਆ ਜਾਂ ਫਿਰ ਆਮ ਖਾਦਾਂ ਦੇ ਨਾਲ ਇਹ ਕਿਸਮ ਹੋ ਜਾਂਦੀ ਹੈ, ਤੇ ਕੱਦ ਕਿੰਨਾ ਕੁ ਹੈ, ਤੇ ਮੇਨ ਗੱਲ ਝਾੜ ਦੇ ਬਾਰੇ, ਕਿਉਂਕਿ ਕਿਸਾਨਾਂ ਵੱਲੋਂ ਇਸ ਦੀ ਬਿਜਾਈ ਸਭ ਤੋਂ ਵੱਧ ਇਸ ਲਈ ਕੀਤੀ ਜਾਂਦੀ ਹੈ ਕਿਉਂਕਿ ਪਿਛਲੇ ਸਾਲ ਇਸ ਕਿਸਮ ਨੇ ਸਭ ਤੋਂ ਵੱਧ ਝਾੜ ਦਿੱਤਾ। ਤੇ ਝਾੜ ਬਾਰੇ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਵੀ ਕਿੰਨਾ ਇਸ ਦਾ ਜਿਹੜਾ ਔਸਤ ਝਾੜ ਹੈ। ਵੀਡੀਓ ਦੇ ਨਾਲ ਆਪਣੀ ਦੇ ਨਾਲ ਬਣੇ ਰਹੋ, ਪੂਰੀ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ, ਪਹਿਲਾਂ ਤਾਂ ਕਿਸਾਨ ਭਰਾਵੋ ਨਵੀਂ ਕਿਸਮ ਹੈ 872। ਜੇ ਤੁਸੀਂ, ਮੇਰਾ ਕਹਿਣ ਦਾ ਮਤਲਬ ਤੁਹਾਨੂੰ ਇਹ ਹੈ ਵੀ ਤੁਸੀਂ ਜੇ 872 ਨਵੀਂ ਕਿਸਮ ਨੂੰ ਵਰਤਣਾ ਚਾਹੁੰਦੇ ਹੋ ਤਾਂ ਤੁਸੀਂ ਥੋੜ੍ਹੇ ਰਕਬੇ ਦੇ ਵਿੱਚ ਤੁਸੀਂ ਲਾ ਸਕਦੇ ਹੋ, ਕਿਉਂਕਿ ਜੇ ਆਪਣੇ ਕੋਲ 20 ਏਕੜ ਦੀ ਆਪਾਂ ਖੇਤੀ ਕਰ ਰਹੇ ਹੈ, ਐਵੇਂ ਨਾ ਹੋਵੇ ਵੀ ਆਪਾਂ 20 ਤੇ 20 ਏਕੜ ਆਪਾਂ 872 ਕਣਕ ਆਪਾਂ ਬੀਜ ਦਈਏ, ਕਿਉਂਕਿ ਇੱਕ ਤਾਂ ਜਿਹੜਾ ਇਹਦਾ ਬੀਜ ਹੈ ਉਹ ਬਲੈਕ ਦੇ ਵਿੱਚ ਮਿਲ ਰਿਹਾ, ਮਤਲਬ ਆਮ ਜਿਹੜੀ ਵੈਰਾਈਟੀ ਇਹਦੇ ਨਾਲੋਂ ਇਸ ਦਾ ਜਿਹੜਾ ਬੀਜ ਹੈ ਬਹੁਤ ਮਹਿੰਗਾ ਜਿਹੜਾ ਮਿਲ ਰਿਹਾ। ਤੇ ਦੂਜਾ ਨੰਬਰ, ਭਰੋਸੇਮੰਦ ਬੰਦੇ ਕੋਲੋਂ ਬੀਜ ਲਿਓ, ਕਿਉਂਕਿ ਇਸ ਬਾਰੇ ਇਹ ਗੱਲ ਤੁਸੀਂ ਪਰਖ ਕੇ ਦੇਖ ਲਿਓ 872 ਨਾਮ ਦੇ ਉੱਤੇ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਹੈ ਤੇ ਬੀਜ ਨਕਲੀ ਵੀ ਨਿਕਲ ਸਕਦਾ ਹੈ। ਮੇਰਾ ਕਹਿਣ ਦਾ ਮਤਲਬ ਇਸ ਕਰਕੇ ਆਪਾਂ ਤਜਰਬੇ ਦੇ ਤੌਰ 'ਤੇ ਆਪਾਂ ਲਾ ਸਕਦੇ ਹਾਂ, ਪਰ ਇਹ ਨਾ ਹੋਵੇ ਵੀ ਆਪਾਂ ਪੁਰਾਣੀਆਂ ਕਿਸਮਾਂ ਨੂੰ ਛੱਡ ਕੇ ਆਪਾਂ ਸਾਰੇ ਏਕੜਾਂ ਦੇ ਵਿੱਚ ਇਸ ਨਵੀਂ ਕਿਸਮ ਦੀ ਆਪਾਂ ਬਿਜਾਈ ਕਰ ਦਈਏ। ਝਾੜ ਦੀ ਗੱਲ ਕਿਸਾਨ ਭਰਾਵੋ ਐਵੇਂ ਹੈ, ਇਸ ਵੈਰਾਈਟੀ ਦਾ ਝਾੜ ਚੰਗਾ ਏ ਕਿਉਂਕਿ ਦਾਣੇ ਦੀ ਕੁਆਲਿਟੀ ਬਹੁਤ ਵਧੀਆ, ਪੂਰੇ ਐਨ ਪ੍ਰੋਪਰ ਮੋਟੇ ਦਾਣੇ ਹੈ। ਜਿਵੇਂ ਆਪਾਂ 1000 ਦਾਣੇ ਦਾ ਆਪਾਂ ਵਜਨ ਲੈ ਕੇ ਚੱਲੀਏ ਤਾਂ ਸਭ ਤੋਂ ਵੱਧ ਜਿਹੜਾ ਇਹ ਵੈਰਾਈਟੀ ਦਾ ਜਿਹੜਾ 1000 ਦਾਣੇ ਦਾ ਵਜਨ ਹੈ। ਇਸ ਕਰਕੇ ਜਿਹੜੀ ਝਾੜ ਦੇ ਵਿੱਚ ਵੀ ਇਹ ਵੈਰਾਈਟੀ ਪੂਰੇ ਟੋਪ 'ਤੇ ਪਿਛਲੇ 2-3 ਸਾਲਾਂ ਦੇ ਵਿੱਚ ਰਹੀ ਹੈ। ਤੇ ਹੁਣ ਗੱਲ ਆਉਂਦੀ ਹੈ ਜੀ ਬਿਜਾਈ ਦੀ, ਆਪਾਂ ਇਸ ਕਿਸਮ ਦੀ ਬਿਜਾਈ ਆਪਾਂ ਨੇ ਕਦੋਂ ਕਰਨੀ ਹੈ? ਕਿਸਾਨ ਭਰਾਵੋ, 1 ਨਵੰਬਰ ਤੋਂ ਜਿਹੜਾ ਇਹਦਾ ਪੂਰਾ ਸਹੀ ਸਮਾਂ ਹੈ, ਬੈਸਟ ਸਮਾਂ ਹੈ। 1 ਨਵੰਬਰ ਤੋਂ ਲੈ ਕੇ ਆਪਾਂ 15 ਨਵੰਬਰ ਤੱਕ ਇਸ ਕਿਸਮ ਦੀ ਆਪਾਂ ਬਿਜਾਈ ਕਰ ਸਕਦੇ ਹਾਂ। ਤੇ ਯੂਨੀਵਰਸਿਟੀ ਦੇ ਚਾਰਟ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ, 3 ਸਾਲਾਂ ਦੇ ਵਿੱਚ ਜਿਹੜਾ ਅਲੱਗ-ਅਲੱਗ ਟਾਈਮਾਂ 'ਤੇ ਜਿਹੜੀ ਇਸ ਕਿਸਮ ਦੀ ਬਿਜਾਈ ਕੀਤੀ ਗਈ ਤੇ ਸਭ ਤੋਂ ਜਿਹੜਾ ਵੱਧ ਜਿਹੜਾ ਝਾੜ ਰਿਹਾ ਇਸ ਕਿਸਮ ਦਾ, ਉਹ 8 ਤੋਂ 10 12 ਨਵੰਬਰ ਦੇ ਵਿੱਚ ਵਿੱਚ ਜਿਹੜਾ ਝਾੜ ਰਿਹਾ ਹੈ। ਮਤਲਬ ਮੇਰਾ ਕਹਿਣ ਦਾ ਮਤਲਬ 5 ਨਵੰਬਰ ਤੋਂ ਲੈ ਕੇ ਜੇ ਆਪਾਂ 15 ਨਵੰਬਰ ਤੱਕ ਇਸ ਕਿਸਮ ਦੀ ਬਿਜਾਈ ਕਰਾਂਗੇ ਤਾਂ ਆਪਣਾ ਜਿਹੜਾ ਝਾੜ ਹੈ ਪੂਰਾ ਟੋਪ ਦਾ ਆਪਣਾ ਝਾੜ ਜਿਹੜਾ ਇਸ ਕਿਸਮ ਤੋਂ ਰਹੇਗਾ। ਜੇ ਆਪਾਂ 15 ਨਵੰਬਰ ਤੋਂ ਬਾਅਦ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਜਿਹੜਾ ਆਪਣਾ ਝਾੜ ਘਟੂਗਾ, ਕਿਉਂਕਿ ਯੂਨੀਵਰਸਿਟੀ ਦੇ ਟਰਾਇਲਾਂ ਦੇ ਵਿੱਚ ਵੀ ਇਹਦਾ ਝਾੜ 15 ਨਵੰਬਰ ਤੋਂ ਬਿਜਾਈ ਵਾਲੀ ਦਾ ਝਾੜ ਘਟਿਆ ਹੈ। ਖਾਦਾ ਆਪਾਂ ਨੇ ਬਿਲਕੁਲ ਆਪਾਂ ਬਹੁਤੀ ਆਪਾਂ ਬੰਪਰ ਖਾਦਾ ਨਹੀਂ, ਜਿਵੇਂ ਆਪਾਂ ਆਮ ਬਿਜਾਈ ਦੇ ਸਮੇਂ ਆਪਾਂ 70 ਤੋਂ 75 ਕਿਲੋ, 80 ਕਿਲੋ ਆਪਾਂ DAP ਜਾਂ ਹੋਰ ਕੋਈ ਵੀ ਤੁਸੀਂ ਰੇਹ ਵਰਤ ਰਹੇ ਹੋ, 12 ਬੱਤੀ ਹੋ ਗਿਆ, ਸਿਰਫ ਆਪਾਂ ਉਨੀਆਂ ਹੀ ਇਹਨੂੰ ਖਾਦਾ ਦੇਣੀ ਹੈ, ਕੋਈ ਆਪਾਂ ਵਾਧੂ ਆਪਾਂ ਖਾਦ ਨਹੀਂ ਪਾਉਣੀ। ਜਿਹੜੀ ਆ ਖਾਦਾ ਤੁਸੀਂ ਆਮ ਵਰਾਇਟੀਆਂ ਨੂੰ ਦੇ ਰਹੇ ਹੋ, ਉਹੀ ਖਾਦਾਂ ਦੇ ਨਾਲ ਜਿਹੜੀ ਇਹ ਕਿਸਮ ਹੈ ਆਰਾਮ ਦੇ ਨਾਲ ਹੋ ਜਾਂਦੀ ਹੈ। ਤੇ ਕੱਦ ਵੀ ਇਹਦਾ ਠੀਕ ਹੈ, ਜਿਵੇਂ ਆਮ ਕਿਸਮਾਂ ਦਾ ਕੱਦ ਹੁੰਦਾ, ਬਹੁਤਾ ਕੱਦ ਵੀ ਨਹੀਂ ਕਰਦੀ। ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹ ਕਿਸਮ ਜਿਹੜੀ ਗਿਰਦੀ ਨਹੀਂ ਗੀ, ਡਿੱਗਣ ਦੇ ਵਿੱਚ ਇਹ ਕਿਸਮ ਬੈਸਟ ਹੈ ਪੂਰੀ। ਇਹ ਕਿਸਮ ਜਿਹੜੀ ਆਪਣੀ ਡਿੱਗਦੀ ਨਹੀਂ ਗੀ, ਪੂਰੀ ਐਨ ਪ੍ਰੋਪਰ ਜਿਹੜੀ ਖੜੀ ਰਹਿੰਦੀ ਹੈ। ਤੇ ਪਿਛਲੇ ਸਾਲ ਜਿਹੜਾ ਇਹਦਾ ਝਾੜ 28 ਤੋਂ 30 30 ਕੁਆਂਟਲ ਤੱਕ ਵੀ ਜਿਹੜਾ ਕਿਸਾਨਾਂ ਦੇ ਖੇਤਾਂ ਵਿੱਚ ਆਇਆ। ਤੇ ਅਸਲ ਦੇ ਵਿੱਚ ਜਿਹੜਾ ਇਹਦਾ ਔਸਤ ਝਾੜ ਹੈ ਕਿਸਾਨ ਭਰਾਵੋ, 24.5 ਕੁਆਂਟਲ ਤੋਂ 25 ਕੁਆਂਟਲ ਜਿਹੜਾ ਯੂਨੀਵਰਸਿਟੀ ਜਿਹੜਾ ਝਾੜ ਇਹਦਾ ਦੱਸ ਰਹੀ ਹੈ, ਕਿਉਂਕਿ ਪਿਛਲੇ ਸਾਲ ਝਾੜ ਹੁੰਦਾ ਹੈ ਮੌਸਮ 'ਤੇ ਡਿਪੈਂਡ। ਜੇ ਮੌਸਮ ਵਧੀਆ ਰਹਿ ਗਿਆ ਤਾਂ ਝਾੜ ਸਾਰੀਆਂ ਵਰਾਇਟੀਆਂ ਦਾ ਹੀ ਵਧੂਗਾ, ਜੇ ਝਾੜ ਘੱਟ ਹੈ ਤਾਂ ਸਾਰੀ ਵਰਾਇਟੀਆਂ ਦਾ ਝਾੜ ਘਟੂਗਾ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਬਹੁਤ ਵਧੀਆ ਚੰਗੀ ਕਿਸਮ ਹੈ, ਮਾੜੀ ਕਿਸਮ ਨਹੀਂ ਗੀ। ਬਸ ਤੁਸੀਂ ਜਿਹੜੀਆਂ ਮੈਂ ਹੁਣ ਤੁਹਾਨੂੰ ਗੱਲਾਂ ਸਮਝਾਈ ਹੈ, ਉਹ ਗੱਲਾਂ ਦਾ ਧਿਆਨ ਰੱਖਿਓ। ਬਿਜਾਈ ਤੁਸੀਂ ਜੇ ਕਰਨੀ ਹੈ ਤਾਂ ਥੋੜ੍ਹੀ ਜਗ੍ਹਾ ਦੇ ਵਿੱਚ ਕਰੋ ਤੇ ਬਿਜਾਈ ਦਾ ਜਿਹੜਾ ਸਹੀ ਸਮਾਂ, ਸਹੀ ਸਮੇਂ 'ਤੇ ਜਿਹੜੀ ਇਸ ਕਿਸਮ ਦੀ ਬਿਜਾਈ ਕਰੋ। ਤੇ 40 ਕਿਲੋ ਜਿਹੜਾ ਬੀਜ ਆਪਾਂ ਇੱਕ ਇੱਕ ਏਕੜ ਦੇ ਵਿੱਚ ਵਰਤਣਾ ਹੈ ਜ਼ੀਰੋ ਡਰਿੱਲ ਦੇ ਨਾਲ। ਜੇ ਤੁਸੀਂ ਰੂਟਾਵੇਟਰ ਜਾਂ ਸੁਪਰ ਸੀਡਰ ਦੇ ਨਾਲ ਬੀਜ ਰਹੇ ਹੋ ਤਾਂ 45 ਤੋਂ 50 ਕਿਲੋ ਜਿਹੜਾ ਤੁਸੀਂ ਬੀਜ ਵਰਤ ਸਕਦੇ ਹੋ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।